ਬਿਨਾ ਕਿਸੇ ਸ਼ੈਲਟਰ ਤੋਂ ਬਿਨਾ ਕਿਸੇ ਪ੍ਰਬੰਧ ਤੋਂ ਧਾਰ ਖੜੇ ਐ ਇੱਕ ਪਾਸੇ ਇਹ ਲੋਕ ਐ ਤੇ ਦੂਜੇ ਪਾਸੇ ਆ ਚੋਰ ਦਰਵਾਜੇ ਦੇ ਰਹੀਂ ਅਫਸਰ ਸੇ ਬਾਹਰ ਨੇ ਜਿਹੜੇ ਹੁਕਮ ਰਾਣ ਪਾਰਟੀ ਦੇ ਉਮੀਦਵਾਰ ਆ ਉਹਨਾਂ ਨੂੰ ਖਿੜਕੀਆਂ ਦੇ ਵਿੱਚੋਂ ਅੰਦਰ ਸ਼ਾਮਲ ਕਰਾ ਰਹੇ ਇਹ ਵੀ ਵੀਡੀਓ ਵੀ ਮਜੀਠਾ ਸਾਹਿਬ ਨੇ ਆਪ ਜਾਰੀ ਕੀਤੀ ਐ ਇਹ ਫੋਟੋਆਂ ਨੇ ਤੁਹਾਨੂੰ ਦਿਖਾ ਰਿਆ ਤੇ ਚੋਰ ਦਰਵਾਜਿਆਂ ਦੇ ਰਹੀਂ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣੇ ਆ ਉਹਨਾਂ ਨੂੰ ਅੰਦਰ ਵੜਿਆ ਜਾ ਰਿਹਾ ਆ ਸਾਰੀਆਂ ਤਸਵੀਰਾਂ ਵਿੱਚ ਚਿਹਰੇ ਵੀ ਨਜ਼ਰ ਆ ਰਹੇ ਆ ਜਿਹੜੇ ਮਲਾਜਮਾਂ ਦੇ ਜਿਹੜੇ ਅੰਦਰ ਵੜ ਰਹੇ ਆ ਤੇ ਆ ਜਿਹੜੀ ਆਮ ਪਬਲਿਕ ਆ ਇਹ ਉਹਦਾ ਹਾਲ ਹੈ ਕਿ ਆ ਇੱਕ ਨੌਜਵਾਨ ਵੀ ਇੱਥੇ ਵਿੱਚ ਫੋਟੋ ਸੀ ਕਿ ਉਹ ਮੌਕੇ ਤੇ बेहोश ਹੋ ਗਿਆ ਵਿਚਾਰਾ ਜੇ ਨੌਜਵਾਨ बेहोश ਹੋ ਰਹੇ ਆ ਤਾਂ ਫਿਰ ਤੁਸੀਂ ਆਪ ਹਿਸਾਬ ਲਾਓ ਕਿ ਬਾਕੀ ਜਿਹੜਾ ਕੀ ਹਾਲ ਆ। ਇਸੇ ਤਰ੍ਹਾਂ ਆ ਜਿਹੜੀ ਮੋਗੇ ਦੀ ਤਸਵੀਰ ਹੈ ਤੇ ਆ ਸਾਰੇ ਜਿਹੜੇ ਨਾਮਜ਼ਦਗੀ ਪੱਤਰ ਖਿਲਾਰ ਕੇ ਗੋਲੀਆਂ ਚਲਾਉਣ ਤੋਂ ਬਾਅਦ ਇਹ ਸੜਕਾਂ ਦੇ ਉੱਤੇ ਨਾਮਜ਼ਦਗੀ ਪੱਤਰ ਲੋਕਾਂ ਦੇ ਪਏ ਆ। ਇਹਦੀ ਵੀਡੀਓ ਵੀ ਮੈਂ ਤੁਹਾਨੂੰ ਬਾਅਦ ਵਿੱਚ ਦਿਖਾ ਦੇਣਾ। ਤੇ ਆ ਬੀਬੀ ਹੈ ਜਿਹੜੀ ਸ਼ਰਿਆਤਕਾਰੀ ਹੈ ਕਿ ਆ ਜਿਹੜੇ ਪੁਲਿਸ ਮੁਲਾਜ਼ਮ ਖੜੇ ਆ ਤੇ ਇਹਨਾਂ ਨੇ ਕੋਲ ਖੜ ਕੇ ਮੇਰੇ ਜਿਹੜੇ ਨਾਮਜ਼ਦਗੀ ਪੱਤਰ ਹੈ ਇਹ ਧਰਮ ਘੋੜਦੀ ਹੈ ਕਿ ਮੇਰੇ ਕੋਲ ਖੜ ਕੇ ਜਿਹੜੇ ਆ ਇਹਨਾਂ ਦੇ ਜਿਹੜੇ ਇਹ ਕਿਰਾਏ ਆ ਮੰਮਦੋੜਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਗੇਟ ਬੰਦ ਨੇ ਤੇ ਲੋਕੀ ਬਾਹਰ ੱਟਕੇ ਖਾਰੇ ਆ ਨਾਮਜ਼ਦਗੀਆਂ ਦਾਖਲ ਕਰਨ ਵਾਸਤੇ ਤੇ ਚੋਰ ਰਸਤਿਆਂ ਤੇ ਰਹੀ ਜਿਹੜੇ ਆ ਉਹ ਬਾਕੀ ਅੰਦਰ ਵੜੇ ਜਾ ਰਹੇ ਆ ਪੰਚਾਇਤ ਮੰਤਰੀ ਸਾਹਿਬ ਦਾ ਹਲਕਾ ਖੰਡਣਾ ਇੱਥੇ ਲੋਕੀ ਸੜਕਾਂ ਤੇ ਧਰਨਾ ਲਾ ਕੇ ਦਿਨਵਾਰ ਬੈਠੇ ਆ ਕਿ ਅੱਜ ਤੱਕ ਉਹਨਾਂ ਨੂੰ ਜਿਹੜਾ ਨਾ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਾ ਐਨਓਸੀ ਦਿੱਤੀ ਗਈ ਆ ਔਰ ਲੋਕੀ ਇੱਥੇ ਆ ਕੇ ਜਿਹੜਾ ਹੈਗਾ ਉਹ ਧਰਨਾ ਦੇ ਕੇ ਤੇ ਸੜਕਾਂ ਜਾਮ ਕਰਕੇ ਜਿਹੜੇ ਆ ਉਹ ਬੈਠੇ ਆ ਇਹ ਅੱਜ ਦੀ ਤਸਵੀਰ ਆ ਇਹ ਪੰਚਾਇਤ ਮੰਤਰੀ ਸਾਹਿਬ ਜਿਹੜੇ ਨਵੇਂ ਬਣੇ ਆ ਉਹਨਾਂ ਦੀ ਹਲਕੇ ਦੀ ਆ। ਔਰ ਜਲਾਲਾਬਾਦ ਦੇ ਵਿੱਚ ਨਵੇਂ ਹੱਤ ਕੰਡੇ ਵਰਤੇ ਗਏ ਕਿ ਡਮੀ ਕੈਂਡੀਡੇਟ ਬਣਾ ਕੇ ਉਹਨਾਂ ਦੇ ਹੱਥ ਦੇ ਵਿੱਚ ਆ ਪੱਤਰਕਾਰਾਂ ਨੇ ਖੁਲਾਸਾ ਕੀਤਾ ਉੱਥੇ ਸਾਹਮਣੇ ਆ ਖਾਲੀ ਇਹਨਾਂ ਦੇ ਨਾਮਜ਼ਦਗੀ ਪੱਤਰ। ਉਦੋਂ ਹੀ ਉਹਨਾਂ ਨੂੰ ਫਾਈਲ ਫੜਾਤੀ ਕਿ ਤੁਸੀਂ 2-300 ਬੰਦਾ ਲਾਈਨ 'ਚ ਲੱਗ ਜਾਓ। ਤੇ ਆਪਾਂ ਹੋਰ ਕਿਸੇ ਨੂੰ ਨਾਮਿਨੇਸ਼ਨ ਜਿਹੜੇ ਆ ਉਹ ਦਾਖਲ ਨਹੀਂ ਕਰਦੇ। ਆਦ ਕੰਡੇ ਦੇਖੋ ਹੱਥਾਂ ਤੇ ਵੱਖਰੇ ਵੱਖਰੇ ਆ ਇਹ ਅਸੀਂ ਨਹੀਂ ਇਹ ਪੱਤਰਕਾਰ ਨੇ ਖੜਾ ਸਾ ਜਿਹੜਾ ਉਹ ਕੀਤਾ ਇਸ ਲਈ ਅਸੀਂ ਵੀਡੀਓ ਦੀ ਵੀ ਸਾਰੀਆਂ ਜਿਹੜੀਆਂ ਹੈਗੀਆਂ ਉਹ ਵੀ ਦਿਖਾ ਕੇ ਆਏ ਆ ਉਹਨਾਂ ਨੂੰ ਕਿ ਕੀ ਹਾਲਤ ਹੈ ਕਿ ਇਹ ਤੁਸੀਂ ਦੱਸੋ ਕਿ ਲੋਕੀ ਕਿੱਥੇ ਜਾਣ ਅੱਜ ਪਹਿਲਾਂ ਭਰਨਾ ਸੀ ਕੀ ਕਰਨਾ ਪੈਣਾ ਪਈ ਅਸੀਂ ਜੀ ਪਹਿਲਾਂ ਭਰਨਾ ਸੀ ਜੇਟ ਦੇ ਕੋਲੇ ਜਾਵਨੇ ਇਹ ਪਿਛਲੇ ਪਾਸੇ ਫੈਰ ਹੋਏ ਪੰਜ ਸਤ ਤੇ ਪਿਛਲੇ ਪਾਸੋਂ ਫੈਲਾ ਫੜ ਕੇ ਇੱਕ ਦਾਵੀ ਸਾਰੀਆਂ ਦੀਆਂ ਬਾੜਾਂ ਲਾ ਕੇ ਦਰਵਾਜ਼ਾ ਨੂੰ ਬੰਦ ਲਾ ਕੇ ਜਿਵੇਂ ਉਹ ਤਰ੍ਹਾਂ ਵਿਆਹ ਦੇ ਵਿੱਚ ਡੀਰੈਕਟ ਲੋਟ ਛੱਡਦੇ ਹੁੰਦੇ ਆ। ਐਸਾ ਡੌਨ ਲਾ ਕੇ ਫੈਲਾ ਦਾ ਢੇਰ ਲਗਾ ਦੇਖ ਲਓ ਤੁਸੀਂ। ਜਿਹੜੇ ਪਿੰਡਾਂ ਦੇ ਵਿੱਚ ਸਾਡੀਆਂ ਸੰਬੰਧਿਕ ਹੋਈਆਂ ਸੀਗੀਆਂ ਸਾਡੇ ਦਾ ਫੈਲਾ ਪਾਰਦੇ ਉਹਨਾਂ ਨੇ। ਮੇਰੇ ਕਾਹਰ ਕਦੀ ਪਾਰਤੀ ਫੈਲਾ। ਬੰਦਾ ਦੱਸ ਰਿਹਾ ਵੀ ਸ਼ਰੇ ਆਮ ਘੋੜੀਆਂ ਚੱਲੀਆਂ ਤੇ ਲੋਕੀ ਪੈ ਪੀਤ ਹੋ ਗਏ ਕਿ ਸਾਰਿਆਂ ਦੇ ਜਿਹੜੇ ਉਹਨਾਂ ਨੇ ਪੜ ਕੇ ਜਿਹੜੇ ਆ ਉਹ ਪਾਰ ਦਿੱਤੇ। ਤੇ ਆ ਜਿਹੜੀ ਬੀਬੀ ਆ ਆ ਬੀਬੀ ਸ਼ਰਨ ਕਹਿ ਰਹੀ ਆ ਕਿ ਆ ਪੁਲਿਸ ਵਾਲੇ ਆ ਜਿਨ੍ਹਾਂ ਨੇ ਮਰੀਆਂ ਫਾਇਦਾ ਠੋਈ। ਸਬੂਤ ਆ ਦਾਲ ਦੀ ਨਾਲ। ਇਹ ਵੀਡੀਓ ਸੀ ਤੁਹਾਨੂੰ ਜਾਰੀ ਵੀ ਕੀਤੀਆਂ। ਆ ਹਾਲਾਤ ਆ ਮੋਗੇ ਦੇ ਜਿਹੜੇ ਸੜਕਾਂ ਦੇ ਉੱਤੇ ਡਾਮਿਨੇਸ਼ਨ ਜਿਹੜੇ ਪੱਤਰ ਆ ਸਾਰੇ ਕੇਂਦਰੀ ਹੋਏ ਆ। ਤੁਹਾਡੇ ਸਾਹਮਣੇ ਸ਼ਾਇਰਨ ਵੱਜ ਰਹੇ ਆ ਪੁਲਿਸ ਦੇ ਲੋਕਾਂ ਨੂੰ ਪਿੜਾਉਣ ਵਾਸਤੇ ਪਰ ਫੜਨ ਵਾਲਾ ਕੋਈ ਨਹੀਂ। ਜਿਹੜੀਆਂ ਇਸ ਤਰ੍ਹਾਂ ਇਹ ਜਿਹੜੇ ਜੰਮੀ ਵੀ ਦੁਆਰਾ ਭਾਰਮਣੇ ਨੂੰ ਦਾਹਨ ਕਰਨ ਦੇ ਲਈ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਉੱਚੇ ਨੇ ਖਾਲੀ ਫੈਲਾ ਲੈ ਕੇ ਹੁਣ ਪੁੱਛ ਰਿਹਾ ਕਿਹੜੀ ਪਾਰਟੀ ਦੇ ਇਹ ਆਮ ਆਦਮੀ ਪਾਰਟੀ ਦੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਰ ਇਹ ਖਾਲੀ ਫਾਈਲ ਦਾ ਕਿਸੇ ਕੋਈ ਹੈ ਨਹੀਂ ਥਾਦੀ ਕਾਗਜ ਬੇਕਤੀ ਦੇ ਖਾਲੀ ਪਹਿਲਾਂ ਜਿਹੜੀਆਂ ਲੈ ਕੇ ਘੁੰਮ ਰਹੇ ਨੇ ਆ ਦੇਖ ਸਕਦੇ ਹੋ ਇਹ ਖਾਲੀ ਫਾਈਲ ਆ ਤੇ ਹੁਣ ਹਾਲ ਚ ਕੀ ਆ ਵੀ ਸਾਰਾ ਕੋਈ ਸਿਸਟਮ ਫੇਲ ਹੋ ਗਿਆ ਤੇ ਲੋਕੀ ਰਾਬਾਂ ਅਸਰੇ ਸੱਤ ਨਵੇਂ ਵਾਇਦੂ ਕਰਦੇ ਪਏ ਥਾਂ ਥਾਂ ਤੇ ਇਸ ਕਰਕੇ ਅਸੀਂ ਹੁਣ ਕਮਿਸ਼ਨ ਨੂੰ ਬੇਨਤੀ ਕਰਕੇ ਆਏ ਆ ਕਿ ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਜਿੱਥੇ-ਜਿੱਥੇ ਹੋਈਆਂ ਇਹ ਆਦੇ ਥੋੜੀਆਂ ਘਟਨਾਵਾਂ ਅਸੀਂ ਜ਼ਿਕਰ ਕਰ ਰਹੇ ਆ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਆਪ ਵੀ ਮੀਡੀਆ ਨੇ ਜ਼ਿਕਰ ਕੀਤਾ ਇੱਕ ਤਾਂ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਜਿਹੜੇ ਲੋਕੀ ਲਾਈਨਾਂ 'ਚ ਲੱਗੇ ਆ ਉਹ ਮੈਂ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹੁਕਮ ਕਰ ਦਿੱਤਾ ਕਿ ਜਿੰਨੀ ਦੇਰ ਤੱਕ ਸਾਰੇ ਬੰਦੇ ਨੋਮੀਨੇਸ਼ਨ ਜਿਹੜੇ 3 ਵਜੇ ਤੱਕ ਲਾਈਨ 'ਚ ਲੱਗੇ ਸੀ ਉਹ ਨਹੀਂ ਫਾਈਲ ਕਰ ਲੈਂਦੇ ਉਨੀ ਦੇਰ ਤੱਕ ਕੰਮ ਜਿਹੜਾ ਚੱਲਦਾ ਰਹਿ ਗਿਆ ਇਸ ਕਰਕੇ ਹੁਣ ਦੇਖਦੇ ਆ ਕਿ ਥੱਲੇ ਪ੍ਰਸ਼ਾਸਨ ਕਿੰਨਾ ਕੋਈ ਪਹਿਰਾ ਦਿੰਦਾ ਪਰ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਮੈਂ ਹੁਕਮ ਕਰ ਦਿੱਤੇ ਆ ਕਿ ਜਿਹੜਾ 3 ਵਜੇ ਤੱਕ ਲਾਈਨ 'ਚ ਲੱਗਿਆ ਭਾਵੇਂ ਅੱਧੀ ਰਾਤ ਹੋ ਜਾਵੇ ਉਹਦੇ ਨਾਮੀਨੇਸ਼ਨ ਪੇਪਰ ਜਿਹੜੇ ਆ ਉਹ ਦਰਜ ਕਰਨਗੇ ਹੁਣ ਉੱਤੇ ਦੇਖਦੇ ਆ ਕਿ ਥੱਲੇ ਡਿਪਟੀ ਕਮਿਸ਼ਨਰ ਸਾਹਿਬਾਨ ਤੇ ਐਸਐਸਪੀ ਸਾਹਿਬਾਨ ਤੇ ਬਾਕੀ ਅਫਸਰ ਸਾਹਿਬਾਨ ਕਿੰਨਾ ਕੋ ਕੰਮ ਕਰਦੇ ਦੂਜੀ ਅਸੀਂ ਬੇਨਤੀ ਕੀਤੀ ਹੈ ਕਿ ਸਾਰੀਆਂ ਘਟਨਾਵਾਂ ਦੀ ਉੱਚ ਪੱਧਰੀ ਜਾਂਚ ਕਰਾਓ ਤੇ ਜਿਹੜੇ ਦੋਸ਼ੀ ਅਫਸਰ ਹੈ ਜਿਨ੍ਹਾਂ ਨੇ ਡੈਮੋਕਰੇਸੀ ਦਾ ਮਾਰਡਰ ਹੋਣ ਦੇ ਵਿੱਚ ਰੋਲ ਪਲੇ ਕੀਤਾ ਉਹਨਾਂ ਤੇ ਸਖਤ ਅਨੁਸ਼ਾਸਨੀ ਜਿਹੜੀ ਕਾਰਵਾਈ ਹੈ ਉਹ ਕਰੋ ਤਾਂ ਜਾ ਕੇ ਅੱਗੇ ਤੋਂ ਸਿਸਟਮ ਠੀਕ ਹੋਏਗਾ ਔਰ ਤੀਜਾ ਜਿਨ੍ਹਾਂ ਥਾਵਾਂ ਤੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਗਏ ਉਨਾ ਦਾ ਅਸੀਂ ਕਹਿ ਕੇ ਉਹਨੇ ਦੇ ਦਿਨ ਵਧਾਏ ਜਾਣ ਕਿ ਉਹਨਾਂ ਨੂੰ ਫालतू ਦਿਨ ਦਿੱਤੇ ਜਾਣ ਉੱਥੇ ਬਾਕੀ ਪ੍ਰਕਿਰਿਆ ਅਗੇ ਬਦਲ ਦਿੱਤੀ ਜਾਵੇ ਪਹਿਲਾ ਨਾਮੀਨੇਸ਼ਨ ਦੀ ਪ੍ਰਕਿਰਿਆ ਉਹਨਾਂ ਦੀ ਫਿਰ ਸਟਾਰਟ ਕੀਤੀ ਜਾਵੇ ਤਾਂ ਜੋ ਸਾਰੇ ਲੋਕੀ ਜਿਹੜਾ ਆਪਣੇ ਹੱਕ ਦਾ ਇਸਤੇਮਾਲ ਕਰ ਸਕਣ ਨਹੀਂ ਤਾਂ ਇਹ ਲੋਕਾਂ ਦੇ ਨਾਲ ਬਹੁਤ ਵੱਡੀ ਜਾਤੀ ਹੋਏਗੀ ਔਰ ਜਿਹੜੀ ਹੋਰ ਅਸੀਂ ਬੇਨਤੀ ਕੀਤੀ ਹੈ ਕਿ ਕੱਲ ਫਿਰ ਬੜਾ ਖਤਮਾਕ ਦੇਣਾ ਕੱਲ ਨਾਮਜ਼ਿੰਦਗੀ ਪੱਤਰਾਂ ਦੀ ਪੜਤਾਲ ਅਸੀਂ ਵਾਰ-ਵਾਰ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਸਾਨੂੰ ਪੂਰੀਆ ਪੁਕਤਾ ਸਾਡੇ ਕੋਲੇ ਜਾਣਕਾਰੀ ਆ ਕਿ ਕੱਲ ੱਟਕੇशाही ੱਟਕੇ ਨਾਲ ਨਾਮਜ਼ਦਗੀ ਪੱਤਰ ਰੱਦ ਕੀਤੇ ਜਾਣ। ਅਸੀਂ ਫਿਰ ਬੇਨਤੀ ਕਰਕੇ ਆਏ ਆ ਕਿ ਵੀਡੀਓਗ੍ਰਾਫੀ ਕਰਾਓ। ਤਾਂ ਜੋ ਅੰਦਰ ਕੀ ਹੋਇਆ ਉਹਦੀ ਸਾਰੀ ਜਾਣਕਾਰੀ ਜਿਹੜੀ ਆ ਉਹਦੇ ਸਬੂਤ ਤਿਆਰ ਹੋ ਸਕਣ। ਇਸ ਕਰਕੇ ਅਸੀਂ ਬੇਨਤੀ ਕਰਕੇ ਆਏ ਆ ਹੁਣ ਦੇਖਦੇ ਆ ਕਿ ਉਹਦੇ ਤੇ ਕਿੰਨਾ ਕੁ ਅਸਰ ਹੁੰਦਾ। ਉੱਤਮ ਜੀ ਸਰਕਾਰ ਨੂੰ ਵੀਡੀਓ ਹਾਈ ਕੋਰਟ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਹੈ ਕਿ ਵੀਡੀਓਗ੍ਰਾਫੀ ਕਰਾਵਾਂਗੇ ਇਹਨਾਂ ਦਾ ਜਿਹੜਾ ਵਕੀਲ ਸੀ ਇਹ ਕ੍ਰਿਕਟ ਚੱਲਦੀ ਸੀ ਪਰ ਉਹਦੇ ਤੇ ਸਰਕਾਰ ਅਮਲ ਕਰਦੀ ਹੈ ਕਿ ਨਹੀਂ ਕਰਦੀ ਇਹ ਤਾਂ ਹੁਣ ਕੱਲ ਪਤਾ ਲੱਗੇਗਾ ਔਰ ਮੈਂ ਜਿਹੜੇ ਤੁਹਾਨੂੰ ਮੀਡੀਆ ਨੂੰ ਕੱਲ ਵੀ ਬੇਨਤੀ ਕੀਤੀ ਸੀ ਚਲੋ ਤੁਸੀਂ ਅੱਜ ਚੰਗਾ ਪਹਿਰਾ ਦਿੱਤਾ ਕਿ ਸਾਰਿਆਂ ਘਟਨਾਵਾਂ ਨੂੰ ਜਿਹੜਾ ਉਹ ਜਨਤਕ ਕੀਤਾ ਕਰਨ ਵੀ ਕਿਰਪਾ ਕਰਕੇ ਸਾਡੇ ਨਾਲ ਸਹਿਯੋਗ ਕਰੋ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਕੱਲ ਪਰਤਾਲੇ ਦਾ ਸਮਾਂ ਜਿਹੜੀ ਤੱਕੇਸ਼ਾ ਹੀ ਹੋਏ ਉਥੇ ਸਾਰੇ ਮੀਡੀਆ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸਾਡਾ ਬਹੁਤ ਬਹੁਤ ਧੰਨਵਾਦ